ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Sada Punjab Sada Virsa ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਹਾਂਜੀ, ਅੱਜ ਇੱਕ ਹੋਰ ਲੋਕ ਗੀਤ ਲੈ ਕੇ ਪੇਸ਼ ਹੋਏ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਹਾਂਜੀ, ਗੀਤ ਦੇ ਬੋਲ ਨੇ ਟਿੱਕਾ ਕਰਾਇਆ ਵਿੱਚ ਜੜਾਏ ਸੁੱਚੇ ਥੇਵੇ। ਹਾਂਜੀ, ਇਹ ਪੁਰਾਣਾ ਸਾਡੇ ਮਾਲਵੇ ਦਾ ਗੀਤ ਹੈ ਜੀ। ਇਹ ਜਿਹੜਾ ਅਸੀਂ ਪੇਸ਼ ਕਰਨ ਲੱਗੇ ਹਾਂ, ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਉਦੋਂ ਸੁਣਦੇ ਹੁੰਦੇ ਸੀ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਵੇਂ ਦਾ ਗਾ ਰਹੇ ਹਾਂ, ਦੱਸਿਓ ਜ਼ਰੂਰ ਤੁਸੀਂ। ਜਿਹੜੇ ਨਵੇਂ ਹੋ ਜੀ ਭੈਣ ਭਰਾ, ਉਹ ਸਾਰੇ ਸਬਸਕ੍ਰਾਈਬ ਜ਼ਰੂਰ ਕਰਿਓ। ਪੁਰਾਣਿਆਂ ਦਾ ਸਾਰਿਆਂ ਦਾ ਧੰਨਵਾਦ ਜੀ ਬਹੁਤ ਬਹੁਤ। ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਜੀ ਵੀ ਕਿਵੇਂ ਦਾ ਲੱਗਿਆ ਸਾਡਾ ਗੀਤ।
ਟਿੱਕਾ ਕਰਾਇਆ ਵਿੱਚ ਜੜਾਏ ਸੁੱਚੇ ਥੇਵੇ, ਬਗੇ ਪੁਰੇ ਦੀ ਬਾਂਹ ਠਰ ਗਏ ਹੱਥ ਮੇਰੇ। ਕਾਂਟੇ ਕਰਾਏ ਵਿੱਚ ਜੜਾਏ ਸੁੱਚੇ ਥੇਵੇ, ਬਗੇ ਬੁਰੇ ਦੀ ਬਾਂਹ ਠਰ ਗਏ ਹੱਥ ਮੇਰੇ। ਸੱਗੀ ਕਰਾਈ ਜੜਤ ਜੜਾਈ ਵਿੱਚ ਜੜਾਏ ਸੁੱਚੇ ਥੇਵੇ, ਬਗੇ ਪੁਰੇ ਦੀ ਬਾਂਹ ਠਰ ਗਏ ਹੱਥ ਮੇਰੇ। ਸੂਈ ਕਰਾਈ ਜੜਤ ਜੜਾਈ ਵਿੱਚ ਜੜਾਏ ਸੁੱਚੇ ਥੇਵੇ, ਬਗੇ ਪੁਰੇ ਦੀ ਬਾਂਹ ਠਰ ਗਏ ਹੱਥ ਮੇਰੇ।
ਕੰਗਣ ਕਢਾਏ, ਜੜਿਤ ਜੜਾਏ, ਵਿੱਚ ਜੜਾਏ ਸੁੱਚੇ ਥੇਵੇ। ਬਗੇ ਪੁਰੇ ਦੀ ਬਾਵੇ ਠਾਰੀ ਗਏ ਹੱਥ ਮੇਰੇ। ਹਾਰ ਕਢਾਇਆ, ਜੜਿਤ ਜੜਾਇਆ, ਵਿੱਚ ਜੜਾਏ ਸੁੱਚੇ ਥੇਵੇ। ਬਗੇ ਪੁਰੇ ਦੀ ਵਾਹ ਠਾਰੀ ਗਏ ਹੱਥ ਮੇਰੇ।
ਧੰਨਵਾਦ ਜੀ।